Florida ਦੇ ਉਸ ਤੱਟ ਦੀਆਂ ਤਸਵੀਰਾਂ ਨੇ ਜਿੱਥੇ ਸਵੇਰੇ 3:27 ਮਿੰਟ ਦੇ ਉੱਤੇ ਉਹ ਕੈਪਸੂਲ ਜਿਹੜਾ ਆ, SpaceX ਦਾ ਸਪੇਸਕ੍ਰਾਫਟ ਫਰੀਡਮ ਕੈਪਸੂਲ ਜਿਹੜਾ ਆ, ਉਹ ਲੈਂਡ ਹੋਇਆ ਔਰ ਪੂਰੀ ਦੁਨੀਆ ਦੇ ਵਿੱਚ ਇਸ ਨੂੰ ਦੀ ਖੁਸ਼ੀ ਮਨਾਈ ਜਾ ਰਹੀ ਹੈ ਕਿਉਂਕਿ Sunita Williams ਦੀ 9 ਮਹੀਨਿਆਂ ਦੇ ਬਾਅਦ ਘਰ ਵਾਪਸੀ ਹੋਈ ਹੈ। ਵਿੱਚ ਬੁੱਚ ਵਿਲਮੋਰ ਉਹਦੇ ਨਾਲ ਸੀਗੇ ਔਰ ਇਹ ਬਹੁਤ ਅਹਿਮ ਹੈ ਕਿਉਂਕਿ ਜਦੋਂ ਵੀ ਕੋਈ ਐਦਾਂ ਦੀ ਘਟਨਾ ਹੁੰਦੀ ਹੈ ਤੇ ਪੂਰੀ ਦੁਨੀਆ ਗਵਾਹ ਬਣਦੀ ਹੈ। ਹਾਲਾਂਕਿ ਸੁਨੀਤਾ ਵਿਲੀਅਮ ਕੱਲ ਉਹਨਾਂ ਦਾ ਜਿਹੜਾ ਆ ਪੂਰਾ ਇੱਕ ਸਫ਼ਰ ਦਿਖ ਰਿਹਾ ਸੀਗਾ ਸਾਨੂੰ ਕਿ ਕਿਵੇਂ ਕਿਵੇਂ ਉਹ ਗਏ ਨੇ, ਕਿਸ ਤਰੀਕੇ ਦੇ ਨਾਲ ਹੈ। ਇੰਡੀਅਨ ਮੂਲ ਹੈ ਉਹਨਾਂ ਦਾ ਔਰ ਕਲਪਨਾ ਚਾਵਲਾ ਵੀ ਉਹਨਾਂ ਦੇ ਨਾਲ ਕੰਪੇਅਰ ਕੀਤਾ ਜਾ ਰਿਹਾ ਸੀ। ਮਹਿਜ 16 ਜਿਹੜਾ ਮਿੰਟ ਦਾ ਸਮਾਂ ਸੀਗਾ ਉਹਨਾਂ ਦਾ ਧਰਤੀ ਤੇ ਆਉਣ ਨੂੰ ਤੇ ਉਦੋਂ ਉਹਨਾਂ ਦਾ ਸਪੇਸਕ੍ਰਾਫਟ ਜਿਹੜਾ ਆ ਉਹ ਪੂਰੇ ਤਰੀਕੇ ਨਾਲ ਤਬਾਹ ਹੋਇਆ ਸੀ। ਪਰ ਸੁਨੀਤਾ ਵਿਲੀਅਮ ਦੀ ਘਰ ਵਾਪਸੀ ਹੋਈ ਹੈ। ਇਸ ਦੇ ਉੱਤੇ ਹਰ ਭਾਰਤੀ, ਹਰ ਦੁਨੀਆ ਦਾ ਉਹ ਸ਼ਖਸ ਜਿਹੜਾ ਚਾਹੁੰਦਾ ਹੈ ਕਿ ਸਾਇੰਸ ਤਰੱਕੀ ਕਰੇ, ਨਵੀਆਂ ਪੁਲਾਂਘਾਂ ਪੱਟੇ, ਉਹ ਬਹੁਤ ਖੁਸ਼ ਹੈ। ਇਹ ਉਹ ਤਸਵੀਰ ਹੈ ਜਦੋਂ ਉਹਨਾਂ ਨੂੰ ਬਾਹਰ ਕੱਢਿਆ ਗਿਆ ਔਰ ਜਿਹੜਾ ਸੁਨੀਤਾ ਵਿਲੀਅਮ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਕਿੰਨਾ ਉਹ ਖੁਸ਼ ਨਜ਼ਰ ਆ ਰਹੇ ਨੇ। ਹਾਲਾਂਕਿ ਜਦੋਂ ਇਹਨਾਂ ਦੋਹਾਂ ਦੀ ਗੱਲ ਕੀਤੀ ਜਾਵੇ, ਸੁਨੀਤਾ ਵਿਲੀਅਮ ਤੇ ਬੁੱਚ ਵਿਲਮੋਰ ਦੀ ਗੱਲ ਕੀਤੀ ਜਾਵੇ, 9 ਮਹੀਨੇ ਦਾ ਸਫ਼ਰ ਤੇ ਬੁੱਚ ਨੂੰ ਕਿਸੇ ਨੇ ਪੁੱਛਿਆ ਸੀਗਾ ਕਿ ਸਭ ਤੋਂ ਪਹਿਲਾਂ ਕੀ ਕਰਨਾ ਹੈ? ਉਹ ਕਹਿੰਦਾ ਕਿ ਆਪਣੇ ਬੱਚੇ ਦੇਖਣੇ ਆ, ਮੇਰੇ ਕੋਲ ਡੌਗ ਆ, ਉਹ ਦੇਖਣੇ ਆ, ਤੇ ਕਿਉਂਕਿ ਬਹੁਤ ਪਿਆਰ ਹੁੰਦਾ ਹੈ ਸਾਡਾ ਆਪਣੇ ਘਰ ਦੇ ਨਾਲ, ਜਿੱਥੇ ਮਰਜ਼ੀ ਰਹਿ ਲਈਏ। ਫਿਲਹਾਲ ਸੁਨੀਤਾ ਵਿਲੀਅਮ ਤੇ ਬੁੱਚ ਵਿਲਮੋਰ ਦੀ ਘਰ ਵਾਪਸੀ ਹੋਈ ਹੈ।